ਹੁਣ delhi ਵਿੱਚ ਸਰਕਾਰ aapparty ਨਹੀਂ ਹੈਗੀ, ਇਸ ਕਰਕੇ ਹੁਣ delhi ਦੇ ਆਪਣੇ aapparty ਨੇ ਸੋਚਿਆ ਵੀ ਇੱਕ ਪੱਥਰ ਨਾਲ ਦੋ ਪੰਛੀ ਮਾਰਦੇ ਆਪਾਂ। ਇੱਕ ਤਾਂ ਆਪਣੇ ਆਪ ਨੂੰ ਪਾਣੀ ਦੇ ਰਖਵਾਲੇ ਕਹਾਵਾਂਗੇ, ਦੂਜਾ ਜਿਹੜਾ bjp ਨੂੰ ਬਦਨਾਮ ਕਰਾਂਗੇ। ਇਸ ਕਰਕੇ ਜਿਹੜਾ ਹੁਣ ਇਹਨਾਂ ਨੂੰ ਪਾਣੀ ਦਾ ਚੇਤਾ ਆਇਆ। ਪਾਣੀ ਦੀ ਲੁੱਟ ਤਾਂ 1952 ਤੋਂ ਸ਼ੁਰੂ ਹੋਈ ਹੋਈ ਹੈ ਔਰ ਜਿਹੜੀ ਵੀ ਸਰਕਾਰ ਆਈ ਆ, ਉਹਨੇ ਇਸ ਨੂੰ ਰੋਕਣ ਦਾ ਕੋਈ ਕੋਸ਼ਿਸ਼ ਨਹੀਂ ਕੀਤੀ। ਜਿਹੜਾ ਇੰਦਰਾ ਗਾਂਧੀ ਨੂੰ ਉਦੋਂ ਐਮਰਜੈਂਸੀ ਲੱਗੀ ਹੋਈ ਸੀਗੀ, ਉਹਨੇ ਆਪਣੇ ਲੈਵਲ ਤੇ ਹੀ ਪਾਣੀ ਦੀ ਵੰਡ ਕਰ, ਕਿਸੇ ਸਟੇਟ ਤੋਂ ਪੁੱਛਿਆ ਹੀ ਨਹੀਂ ਗਿਆ। ਜਦ ਕਿ ਜਿਹੜਾ ਪਾਣੀ ਆ, ਉਹ ਜਿਹੜੀ ਸਟੇਟ ਦਾ ਹੱਕ ਹੈ, ਉਹਦੇ ਤੇ ਸੈਂਟਰ ਕੋਈ ਇੰਟਰਫੀਅਰੈਂਸ ਨਹੀਂ ਕਰ ਸਕਦਾ। ਅੱਜ ਜਿਹੜਾ ਹਰਿਆਣੇ ਵਾਲਾ ਕਹਿੰਦੇ ਆ ਵੀ ਸਾਡਾ 22% ਪਾਣੀ ਵੱਧ ਵਰਤਦੇ ਆ ਪੰਜਾਬ ਵਾਲੇ, ਇਹਨਾਂ ਨੂੰ ਪਹਿਲਾਂ ਕਿਉਂ ਨਹੀਂ ਚੇਤਾ ਆਇਆ? ਪਾਣੀ ਦਾ 70% ਜਿਹੜਾ ਪਾਣੀ ਦਾ ਹਿੱਸਾ ਵਾ, ਉਹ ਤਾਂ ਰਾਜਸਥਾਨ, hariyana ਤੇ delhi ਵਰਤਦੇ ਆ, ਪੰਜਾਬ ਦਾ ਵਰਤਣ ਹੀ ਨਹੀਂ ਡਿਆ, ਜਦ ਕਿ ਪਾਣੀ ਦਾ ਹੱਕ ਪੰਜਾਬ 'ਚ ਹੈ। ਨੁਕਸਾਨ ਤਾਂ ਪੰਜਾਬ 'ਚ ਆਉਂਦਾ ਤੇ ਫਾਇਦਾ ਜਿਹੜਾ ਉਹ hariyana, Rajasthan, delhi ਉਠਾ ਰਿਹਾ। ਪੰਜਾਬ ਨਾਲ ਧੱਕਾ ਵਾ, ਕਿਉਂਕਿ ਇੱਥੇ ਜਿਹੜੇ sikh ਆ, sikh ਵਸਦੇ ਆ ਤੇ ਸੈਂਟਰ ਸਰਕਾਰ ਜਿਹੜੀ ਆ ਉਹ ਸਿੱਖਾਂ ਨੂੰ ਥੱਲੇ ਲਾਉਣਾ ਚਾਹੁੰਦੀ ਹੈ। ਸਿੱਖਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਹਰ ਤਰੀਕੇ ਨਾਲ ਧਾਰਮਿਕ ਤੌਰ ਤੇ ਵੀ ਥੱਲੇ ਲਾ ਰਹੀ ਹੈ। ਅਸਲ ਵਿੱਚ ਜਿਹੜੀ ਮਤਲਬ ਪੰਜਾਬ ਦੀ ਵੰਡ ਹੋਈ ਆ, ਉਹਦੇ ਜਿਹੜੇ ਸੈਕਸ਼ਨ 78, 79, 80 ਪਾਏ ਗਏ ਆ, ਉਹ ਸਾਰੀ ਪੁਆੜੇ ਦੀ ਜੜ੍ਹ ਹੈ। ਨਾਇਬ ਸਿੰਘ ਸੈਣੀ ਦਾ ਇੱਕ ਬਿਆਨ ਪੜ੍ਹ ਰਿਹਾ ਸੀ, ਉਹਦੇ ਵਿੱਚ ਕਹਿੰਦਾ ਜੀ ਪਾਣੀ ਕੁਦਰਤੀ ਹੈ ਚੀਜ਼ ਹੈ, ਇਸ ਕਰਕੇ ਇਹਦੇ ਤੇ ਕਿਸੇ ਦਾ ਅਧਿਕਾਰ ਨਹੀਂ। ਤੇ ਜੇ ਕੁਦਰਤੀ ਚੀਜ਼ ਹੈ ਤਾਂ ਪੱਥਰ ਵੀ ਤਾਂ ਕੁਦਰਤੀ ਚੀਜ਼ ਹੈ। ਰਾਜਸਥਾਨ ਦਾ ਉਹਦਾ ਅਧਿਕਾਰ ਕਿੱਦਾਂ? ਉਹ ਵੀ ਵੰਡੇ ਫਰੀ, ਸਿਰਫ ਪਾਣੀ ਕਿਉਂ ਫਰੀ? ਪਾਣੀ ਦਾ ਅਧਿਕਾਰ ਫਰੀ ਹੈ ਉੱਥੇ ਹੈ, ਪਰ ਜਿਹੜੀਆਂ ਦੂਜੀਆਂ ਉਹਦੇ ਤੇ ਅਸੀਂ ਪੈਸੇ ਵੱਢਾਂਗੇ। ਜਦੋਂ ਇਹਨਾਂ ਦੇ ਡਾਇਰੈਕਟਰ ਢਾਏ ਗਏ ਸੀ, ਕਿਉਂ ਨਹੀਂ ਰੌਲਾ ਪਾਇਆ ਇਹਨਾਂ ਨੇ? ਭਗਵੰਤ ਮਾਨ ਦੀ ਸਰਕਾਰ ਨੇ, ਸਰਕਾਰ ਤੇ ਇਹਨਾਂ ਦੀ ਸੀ, ਕੀ 22 ਚ ਬਣ ਗਈ ਸੀਗੀ, ਕਿਉਂ ਨਹੀਂ ਰੌਲਾ ਪਾਇਆ ਅਜੇ ਤੱਕ? 3 ਸਾਲ ਚੁੱਪ ਕਿਉਂ ਕੀਤਾ ਰਿਹਾ? ਪਹਿਲਾਂ ਉਹਨਾਂ ਨੇ ਚੰਡੀਗੜ੍ਹ ਖੋਹਿਆ, ਹੁਣ ਉਹ ਪਾਣੀ ਖੋਹਣਗੇ, ਪਰ ਖੋਹ ਰਹੇ ਆ। ਇਸ ਕਰਕੇ ਸਾਰੇ ਅੱਖਾਂ ਪੂੰਝ ਰਹੇ ਆ ਸਿਰਫ ਆਪਣੀਆਂ ਗੱਦੀਆਂ ਬਚਾਉਣ ਵਾਸਤੇ। ਥੋੜੇ ਜਿਹੜਾ ਤੁਸੀਂ ਇੱਥੇ ਬੋਰਡ ਲੱਗੇ ਦੇਖੋਗੇ ਸੜਕਾਂ ਤੇ, ਜਿੱਥੇ ਲਿਖਿਆ ਜਾਊਗਾ ਵੀ ਪਾਣੀਆਂ ਦਾ ਰਾਖਾ ਭਗਵੰਤ ਸਿੰਘ ਮਾਨ। ਸਾਰੇ ਡਰਾਮੇ ਕਰ ਰਹੇ ਆ। ਉਹ ਤੁਸੀਂ ਪੰਜਾਬ 'ਚ ਤੁਸੀਂ ਉੱਥੇ EMPLOYEE ਤਾਂ ਪੂਰੀ ਭਰਤੀ ਕਰਕੇ ਦੇ ਨਹੀਂ ਸਕੇ। ਕੋਈ ਪੰਜਾਬ ਦੇ ਹੱਕ ਲਈ ਨਹੀਂ ਖੜ ਰਿਹਾ, ਨਾ ਕੋਈ ਖੜੂਗਾ। ਜਿਹੜਾ ਖੜੂਗਾ, ਜਿਹੜਾ ਗੱਲ ਕਰੂਗਾ, ਜਾਂ ਉਹ ਜੇਲ੍ਹ 'ਚ ਜਾਊਗਾ ਜਾਂ ਉਹਨੂੰ ਗੋਲੀ ਮਾਰਤੀ ਜਾਊ।
ਪਾਣੀਆਂ ਦੇ ਮਸਲੇ ਦੇ ਉੱਪਰ ਪੰਜਾਬ ਦੀਆਂ ਤੇ hariyana ਦੀਆਂ ਜਿਹੜੀਆਂ ਸੱਤਾਧਾਰੀ ਧਿਰਾਂ ਨੇ ਜਾਂ ਸੱਤਾਹੀਨ ਧਿਰਾਂ ਨੇ, ਉਹਨਾਂ ਦੇ ਵੱਲੋਂ ਜਿੱਥੇ ਸੌੜੀ ਰਾਜਨੀਤੀ ਕੀਤੀ ਜਾਂਦੀ ਹੈ, ਤਾਂ ਉੱਥੇ ਸੈਂਟਰ ਸਰਕਾਰ ਦੇ ਵੱਲੋਂ ਵੀ ਸਮੇਂ-ਸਮੇਂ ਤੇ ਇਸੇ ਨੂੰ ਲੈ ਕੇ ਬਹੁਤ ਸਾਰੀਆਂ ਅਜਿਹੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਆਮ ਕਰਕੇ ਚਰਚਾਵਾਂ ਦਾ ਵਿਸ਼ਾ ਰਹੀਆਂ ਨੇ। ਹਾਲ ਦੇ ਵਿੱਚ ਵੀ ਆਲ ਪਾਰਟੀ ਮੀਟਿੰਗ ਬੁਲਾਉਣ ਤੋਂ ਬਾਅਦ, ਪੰਜਾਬ ਸਰਕਾਰ ਦੇ ਸੈਕਸ਼ਨ ਤੋਂ ਬਾਅਦ hariyana ਨੇ ਵੀ ਬਿਲਕੁਲ ਇਸੇ ਤਰੀਕੇ ਦਾ ਰਿਐਕਟ ਕੀਤਾ ਹੈ। ਆਲ ਪਾਰਟੀ ਮੀਟਿੰਗ ਬੁਲਾਈ ਹੈ ਤੇ ਉਸ ਤੋਂ ਬਾਅਦ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਹੈ ਪੰਜਾਬ ਸਰਕਾਰ ਨੇ, ਤੇ ਉਹਦੇ ਵਿੱਚ ਵੀ ਇੱਕ ਮਤਾ ਪਾਉਣ ਦੀ ਗੱਲ ਕੀਤੀ ਗਈ ਹੈ। ਇਸੇ ਨੂੰ ਲੈ ਕੇ ਤਮਾਮ ਸਾਰੇ ਸਵਾਲ ਨੇ ਤੇ ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਜਿਹੜੀ ਪੰਜਾਬ ਪੁਲਿਸ ਦੀ ਗਤੀਵਿਧੀ BBMB ਦੇ ਉੱਪਰ ਨਜ਼ਰ ਆਈ ਹੈ, ਤਾਂ ਉਸ ਨੂੰ ਵੀ ਲਾਂਭੇ ਕਰਨ ਨੂੰ ਲੈ ਕੇ ਜਿਹੜਾ ਸੁਨੇਹੇ ਦਿੱਤੇ ਜਾ ਰਹੇ ਨੇ। ਤਮਾਮ ਸਾਰੇ ਸਵਾਲ ਨੇ ਤੇ ਇਹਨਾਂ ਸਵਾਲਾਂ ਦੇ ਮੱਦੇਨਜ਼ਰ ਸਮਝਣ ਦਾ ਯਤਨ ਕਰਾਂਗੇ ਕਿ ਭਵਿੱਖ ਦੇ ਵਿੱਚ ਇਸ ਮਸਲੇ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਿਆ ਜਾ ਸਕਦਾ। ਇਹ ਮਸਲਾ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਭੁਗਤੇਗਾ ਜਾਂ ਫਿਰ ਪਹਿਲਾਂ ਦੇ ਵਾਂਗ ਜਿਸ ਤਰ੍ਹਾਂ ਚੰਡੀਗੜ੍ਹ ਖੋਹਣ ਦੀ ਗੱਲ ਹੋਵੇ, ਪੰਜਾਬੀ ਭਾਸ਼ਾ ਦੀ ਗੱਲ ਹੋਵੇ ਜਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੋ ਕੁਝ ਪੰਜਾਬ ਦੇ ਨਾਲ ਜ਼ਿਆਦਤੀ ਹੋਈ ਹੈ, ਉਹਨਾਂ ਦੇ ਵਾਂਗ ਇਸ ਵਾਰ ਵੀ ਪਾਣੀਆਂ ਦੇ ਮਸਲੇ ਦੇ ਉੱਪਰ ਪੰਜਾਬ ਦੇ ਨਾਲ ਕੀ ਜ਼ਿਆਦਤੀ ਹੋਣ ਜਾ ਰਹੀ ਹੈ? ਤਮਾਮ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦੇ ਬਾਬਤ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਮਾਹਰ ਸਰਦਾਰ ਬਖਸ਼ੀਸ਼ ਸਿੰਘ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਖਸ਼ੀਸ਼ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਹੜਾ ਸਮੇਂ-ਸਮੇਂ ਤੇ ਜਿਵੇਂ BBMB ਦਾ ਮਸਲਾ ਉੱਭਰਦਾ ਹੈ, ਹਾਲ ਦੇ ਵਿੱਚ ਵੀ BBMB ਦਾ ਮਸਲਾ ਉੱਭਰਿਆ ਹੈ, ਕਿਹੜੀ ਨਜ਼ਰ ਤੋਂ ਦੇਖਦੇ ਹੋ ਜੀ? ਕੀ ਲੱਗਦਾ ਹੈ ਕਿ ਸਮੇਂ-ਸਮੇਂ ਦੇ ਵਾਂਗ ਇਸ ਵਾਰ ਵੀ ਜਿਹੜਾ ਬਹੁਤ ਸਾਰੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਬਹੁਤ ਸਾਰੇ ਵਿਵਾਦਾਂ ਵਾਲੇ ਬਿਆਨ ਦਿੱਤੇ ਜਾ ਰਹੇ ਨੇ, ਚਾਹੇ ਉਹ ਪੰਜਾਬ ਦੀਆਂ ਧਿਰਾਂ ਹੋਣ, ਚਾਹੇ ਪੰਜਾਬ ਤੋਂ ਬਾਹਰਲੀਆਂ ਹਰਿਆਣੇ ਦੀਆਂ ਧਿਰਾਂ ਹੋਣ, ਕਿਵੇਂ ਦੇਖਦੇ ਹੋ ਇਹਨਾਂ ਤਮਾਮ ਚੀਜ਼ਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਚੈਨਲ 84 ਦਾ ਧੰਨਵਾਦੀ ਹਾਂ, ਜਿਹਨਾਂ ਮੈਨੂੰ ਇਸ ਵਿਸ਼ੇ 'ਤੇ ਬੋਲਣ ਦਾ ਮੌਕਾ ਦਿੱਤਾ।
ਜੀ।
ਔਰ ਸਭ ਤੋਂ ਇਸ ਤੋਂ ਇਲਾਵਾ ਆਪਾਂ ਹੋਰ ਸਾਰੇ ਜਣੇ ਫਤਿਹ ਬੁਲਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਅੱਜ ਪੰਜਾਬ ਨਾਲ ਹੋ ਰਹੀ ਆ, ਪਹਿਲਾਂ ਅਸੀਂ ਸੁਣਿਆ ਕਰਦੇ ਸੀ ਵੀ ਤਕੜੇ ਦਾ ਸੱਤੀ ਵੀਹ ਸੌ, ਤਾਂ ਅੱਜ ਅਸੀਂ ਉਹ ਦੇਖ ਲਿਆ ਕਿ ਸੱਤੀ ਵੀਹ ਸੌ ਕਿੱਦਾਂ ਹੁੰਦਾ। ਅਸਲ ਵਿੱਚ ਪੰਜਾਬ ਦੇ ਪਾਣੀਆਂ ਨਾਲ ਧੱਕਾ ਤਾਂ ਆਜ਼ਾਦੀ ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀ, ਜਦੋਂ 1952 'ਚ ਰਾਜਸਥਾਨ ਨਹਿਰ ਬਣਾਈ ਗਈ ਔਰ ਪੰਜਾਬ ਦਾ ਅੱਧਾ ਪਾਣੀ, ਅੱਧੇ ਤੋਂ ਵੱਧ ਪਾਣੀ ਜਿਹੜਾ ਉਹ ਰਾਜਸਥਾਨ ਨੂੰ ਦੇ ਦਿੱਤਾ ਗਿਆ। ਇਸ ਕਰਕੇ ਦੇ ਦਿੱਤਾ ਗਿਆ ਕਿ ਤਾਂ ਕਿ ਅਸੀਂ ਜਿਹੜਾ ਸਿੰਧੂ ਘਾਟੀ ਦਾ ਪਾਣੀ ਆ, ਹੈਂ, ਉਹਦੇ ਦੇ ਵਿੱਚ ਅਸੀਂ ਪਾਣੀ ਦੇ ਰਹੇ ਹਾਂ ਦੂਜੇ ਸਟੇਟ ਨੂੰ, ਤਾਂ ਕਿ ਅਸੀਂ ਆਪਣਾ ਪਾਣੀ ਰੱਖ ਸਕੀਏ।
ਜੀ।
ਔਰ ਉਹਦੇ ਨਾਲ ਉਦੋਂ ਬਾਅਦ ਕੀ ਹੋਇਆ, 1900 ਪ੍ਰਤਾਪ ਸਿੰਘ ਜਿਹੜਾ ਸੀਗਾ ਉਦੋਂ ਮੁੱਖ ਮੰਤਰੀ ਸੀਗਾ। ਸਰਦਾਰ ਪ੍ਰਤਾਪ ਸਿੰਘ ਨੂੰ ਇੱਕ ਲਾਲਚ ਸੀਗਾ ਕਿ ਮੈਂ ਸਦਾ ਖਣੀ ਮੁੱਖ ਮੰਤਰੀ ਰਹਿਣਾ ਜਾਂ ਹੋਰ ਕੁਛ ਰਹਿਣਾ। ਉਹ ਆਪਣੀ ਗੱਦੀ ਬਚਾਉਣ ਵਾਸਤੇ ਕੇਂਦਰ ਦੀਆਂ ਸਾਰੀਆਂ ਸਕੀਮਾਂ ਨੂੰ ਲਾਗੂ ਕਰਦਾ ਰਿਹਾ। ਉਦੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਪੰਜਾਬ 'ਚ, ਜਿੰਨੇ ਵੀ ਮੁੱਖ ਮੰਤਰੀ ਆਏ, ਸਾਰਿਆਂ ਨੇ ਕੇਂਦਰ ਦਾ ਪੱਖ ਪੂਰਿਆ ਔਰ ਕਿਸੇ ਨੇ ਪੰਜਾਬ ਨਾਲ ਆਪਣਾ ਇਨਸਾਫ ਨਹੀਂ ਕੀਤਾ। ਸਾਰਿਆਂ ਨੇ ਪੰਜਾਬ ਨਾਲ ਬੇਵਫਾਈ ਕੀਤੀ ਹੈ। ਭਾਵੇਂ ਉਹ ਕਾਂਗਰਸ ਸਰਕਾਰ ਸੀ, ਭਾਵੇਂ ਉਹ ਅਕਾਲੀਆਂ ਦਲ BJP ਦੀ ਸਰਕਾਰ ਸੀ, ਭਾਵੇਂ ਹੁਣ ਅੱਜ aapparty ਦੀ ਸਰਕਾਰ ਹੈ। ਮੈਂ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜਿਹੜਾ ਪਾਣੀ ਆ 8500 ਕਿਊਸਕ ਮੰਗਿਆ ਹਰਿਆਣੇ ਨੇ, ਇਹਦੇ ਤੇ ਰੌਲਾ ਅੱਜ ਹੀ ਕਿਉਂ ਪਿਆ?
ਜੀ।
ਇਹ 3 ਸਾਲ ਤੋਂ ਪਾਣੀ ਚੱਲ ਰਿਹਾ ਸੀ। ਸਰਦਾਰ ਅਜੇਪਾਲ ਸਿੰਘ ਬਰਾੜ ਨੇ ਆਪਣੇ ਇੱਕ ਚੈਨਲ ਦੇ ਵਿੱਚ ਇੰਟਰਵਿਊ ਦਿੰਦਿਆਂ ਕਿਹਾ ਕਿ ਪਿਛਲੇ 3 ਸਾਲ ਤੋਂ ਤਾਂ ਸਗੋਂ 9000 ਪਾਣੀ ਕਿਸੇ ਦਿੱਤਾ ਜਾ ਰਿਹਾ ਸੀਗਾ, ਉਦੋਂ ਕਿਉਂ ਨਹੀਂ ਬੋਲਿਆ ਆਪਣੇ ਪੰਜਾਬ ਸਰਕਾਰ? ਕਿਉਂਕਿ ਉਦੋਂ ਇਸ ਕਰਕੇ ਨਹੀਂ ਬੋਲਿਆ ਕਿ ਉਦੋਂ ਜਿਹੜੀ ਕੇਂਦਰ delhi ਦੇ ਵਿੱਚ ਸਰਕਾਰ ਸੀਗੀ ਉਹ aapparty ਦੀ ਸੀ। ਹੁਣ delhi ਵਿੱਚ ਸਰਕਾਰ aapparty ਨਹੀਂ ਹੈਗੀ। ਇਸ ਕਰਕੇ ਹੁਣ delhi ਦੇ ਆਪਣੇ aapparty ਨੇ ਸੋਚਿਆ ਵੀ ਇੱਕ ਪੱਥਰ ਨਾਲ ਦੋ ਪੰਛੀ ਮਾਰਦੇ ਆਪਾਂ। ਇੱਕ ਤਾਂ ਆਪਣੇ ਆਪ ਨੂੰ ਪਾਣੀ ਦੇ ਰਖਵਾਲੇ ਕਹਾਵਾਂਗੇ, ਦੂਜਾ ਜਿਹੜਾ bjp ਨੂੰ ਬਦਨਾਮ ਕਰਾਂਗੇ। ਇਸ ਕਰਕੇ ਜਿਹੜਾ ਹੁਣ ਇਹਨਾਂ ਨੂੰ ਪਾਣੀ ਦਾ ਚੇਤਾ ਆਇਆ। ਪਾਣੀ ਦੀ ਲੁੱਟ ਤਾਂ 1952 ਤੋਂ ਸ਼ੁਰੂ ਹੋਈ ਹੋਈ ਹੈ ਔਰ ਜਿਹੜੀ ਵੀ ਸਰਕਾਰ ਆਈ ਆ ਉਹਨੇ ਇਸ ਨੂੰ ਰੋਕਣ ਦਾ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਵੀ ਇਹ ਸਿਰਫ ਡਰਾਮਾ ਹੀ ਸਾਬਤ ਹੋਏਗੀ। ਮੈਂ ਹੁਣੇ ਹੀ ਸਰਦਾਰ ਪ੍ਰਗਟ ਸਿੰਘ ਦਾ ਬਿਆਨ ਸੁਣ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਉਹਨੇ ਕਿਹਾ ਕਿ ਕੱਲ੍ਹ ਦਾ ਬਿਆਨ ਤੇ ਅੱਜ ਦਾ ਬਿਆਨ ਕੀ ਹੈ ਮੁੱਖ ਮੰਤਰੀ ਦਾ, ਸੁਣ ਲਓ ਤੁਸੀਂ, ਕੱਲ੍ਹ ਉਹ ਕੀ ਕਹਿ ਰਿਹਾ ਸੀ, ਅੱਜ ਕੀ ਕਹਿ ਰਿਹਾ। ਸੋ ਇਸ ਵਾਸਤੇ ਜਿੱਥੇ ਪਾਣੀਆਂ ਦੀ ਲੁੱਟ ਹੈ, 1976 ਦੇ ਵਿੱਚ ਜਿਹੜਾ ਇੰਦਰਾ ਗਾਂਧੀ ਨੂੰ ਉਦੋਂ ਐਮਰਜੈਂਸੀ ਲੱਗੀ ਹੋਈ ਸੀਗੀ, ਉਹਨੇ ਆਪਣੇ ਲੈਵਲ ਤੇ ਹੀ ਪਾਣੀਆਂ ਦੀ ਵੰਡ ਕਰਤੀ, ਕਿਸੇ ਸਟੇਟ ਤੋਂ ਪੁੱਛਿਆ ਹੀ ਨਹੀਂ ਗਿਆ। ਜਦ ਕਿ ਜਿਹੜਾ ਪਾਣੀ ਆ ਉਹ ਜਿਹੜੀ ਸਟੇਟ ਦਾ ਹੱਕ ਹੈ, ਉਹਦੇ ਤੇ ਸੈਂਟਰ ਕੋਈ ਇੰਟਰਫੀਅਰੈਂਸ ਨਹੀਂ ਕਰ ਸਕਦਾ। ਪਰ ਉਹ ਇੰਨੀ ਹੰਕਾਰੀ ਹੋਈ ਇਸ ਪ੍ਰਧਾਨ ਮੰਤਰੀ ਸੀ, ਉਹਨੇ ਬਿਨਾਂ ਪੁੱਛਿਆ ਹੀ ਪੰਜਾਬ ਤੋਂ ਆਪਣਾ ਪਾਣੀ ਜਿਹੜਾ ਉਹਨੂੰ ਹਰਿਆਣਾ ਨੂੰ ਦੇ ਦਿੱਤਾ।
ਬਖਸ਼ੀਸ਼ ਸਿੰਘ ਜੀ, ਇੱਕ ਇਹ ਵੀ ਸਵਾਲ ਹੈ ਕਿ ਜਿਹੜੀ ਆਲ ਪਾਰਟੀ ਮੀਟਿੰਗ ਬੁਲਾਈ ਗਈ, ਉਹਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਦਮ ਚੱਕਿਆ ਗਿਆ ਤੇ ਇਸ ਤੋਂ ਬਾਅਦ ਬਿਲਕੁਲ ਇਸੇ ਤਰ੍ਹਾਂ ਦਾ ਜਿਹੜਾ ਕਦਮ ਹੈ ਹਰਿਆਣਾ ਸਰਕਾਰ ਦੇ ਵੱਲੋਂ ਚੱਕ ਲਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਤੇ ਹੋ ਸਕਦਾ ਕਿ ਇਸ ਕਰਕੇ ਚੱਕਿਆ ਗਿਆ ਹੋਵੇ ਕਿ ਰਹਿੰਦਾ ਖੁਚਿਆ ਜਿਹੜਾ ਪਾਣੀ ਹੈ ਉਹ ਨਾ ਹਰਿਆਣਾ ਨੂੰ ਜਾ ਸਕੇ, ਪਰ ਹਰਿਆਣਾ ਦੇ ਵੱਲੋਂ ਜਿਹੜਾ ਆਲ ਪਾਰਟੀ ਮੀਟਿੰਗ ਬੁਲਾਉਣ ਦਾ ਕੀ ਮਕਸਦ ਮੰਨਿਆ ਜਾਵੇ?
ਜਿੱਦਾਂ ਪੰਜਾਬ ਨੇ ਆਪਣੀ ਇਕਜੁੱਟਤਾ ਦਿਖਾਈ ਹੈ ਵੀ ਅਸੀਂ ਸਾਰੇ ਇਕੱਠੇ ਹਾਂ, ਉਹਨੂੰ ਕਾਊਂਟਰ ਕਰਨ ਵਾਸਤੇ ਹਰਿਆਣੇ ਨੇ ਚੱਕਿਆ ਵੀ ਅਸੀਂ ਵੀ ਉਹਨੂੰ ਕਾਊਂਟਰ ਕਰੀਏ ਵੀ ਸਾਡੇ ਤੋਂ ਹੱਕ। ਅੱਜ ਜਿਹੜਾ ਹਰਿਆਣੇ ਵਾਲਾ ਕਹਿੰਦੇ ਆ ਵੀ ਸਾਡਾ 22% ਪਾਣੀ ਵੱਧ ਵਰਤਦੇ ਆ ਪੰਜਾਬ ਵਾਲੇ, ਇਹਨਾਂ ਪਹਿਲਾਂ ਕਿਉਂ ਨਹੀਂ ਚੇਤਾ ਆਇਆ? ਪਾਣੀ ਦਾ 70% ਜਿਹੜਾ ਪਾਣੀ ਦਾ ਹਿੱਸਾ ਵਾ ਉਹ ਤਾਂ ਰਾਜਸਥਾਨ, ਹਰਿਆਣਾ ਤੇ delhi ਵਰਤਦੇ ਆ, ਪੰਜਾਬ ਦਾ ਵਰਤਣ ਹੀ ਨਹੀਂ ਡਿਆ। ਜਦ ਕਿ ਪਾਣੀ ਦਾ ਹੱਕ ਪੰਜਾਬ 'ਚ ਹੈ। ਇੰਟਰਨੈਸ਼ਨਲ ਰਾਈਪੇਰੀਅਨ ਐਕਟ ਇਹ ਕਹਿੰਦਾ ਪਰ ਜਿਹੜਾ ਰਾਜ ਨੂੰ ਨੁਕਸਾਨ ਹੁੰਦਾ ਉਹੀ ਉਸ ਪਾਣੀ ਦਾ ਵਰਤ ਦਾ ਹੱਕਦਾਰ ਹੈ, ਉਹੀ ਉਹਦਾ ਮਾਲਕ ਹੈ।
ਹੜ੍ਹਾਂ ਵੇਲੇ ਦੀ ਸਥਿਤੀ ਸਾਡੇ ਸਾਹਮਣੇ ਕਿ ਰਾਜਸਥਾਨ ਨੇ ਤੇ ਹਰਿਆਣਾ ਨੇ
ਹੁਣ ਹੁਣ ਮੇਰਾ ਪਿੰਡ ਜਿਹੜਾ ਸਭਰਾ ਵਾ, ਉਹ ਦਰਿਆ ਦੇ ਦੋਨੋਂ ਕੰਢੇ ਆ।
ਜੀ।
ਤੇ ਮੈਂ ਹਰ ਸਾਲ ਦੇਖਦਾ ਕਿ ਕਿੰਨੀ ਉੱਥੇ ਜਿਹੜੀ ਬਰਬਾਦੀ ਹੁੰਦੀ ਹੈ।
ਔਰ ਕਦੀ ਵੀ ਕਿਸੇ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨਾ, ਆਪਣੇ ਰਾਜਸਥਾਨ ਸਰਕਾਰ ਨੇ, hariyana ਸਰਕਾਰ ਨੇ ਇੱਕ ਕੌਡੀ ਲੋਕਾਂ ਨੂੰ ਕੌਡੀ ਨਹੀਂ ਦਿੱਤੀ। ਪੰਜਾਬ ਵੀ ਸਿਰਫ ਕਈ ਵਾਰ ਲਾਰੇ ਹੀ ਲਾਉਂਦਾ। ਪਿਛਲੇ 2 ਸਾਲ ਜੋ ਹੋ ਗਏ ਆ ਤੇ ਪੰਜਾਬ 'ਚ ਹੜ੍ਹ ਆਏ ਤੇ ਇਹਨਾਂ ਨੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਜੀ ਉਹਦਾ ਆਪਣਾ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਕੁੱਕੜੀ ਦਾ ਵੀ ਦੇਵਾਂਗੇ। ਅੱਜ ਵੀ ਲੋਕ ਰੋਂਦੇ ਫਿਰਦੇ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਨੁਕਸਾਨ ਤਾਂ ਪੰਜਾਬ ਤੋਂ ਆਉਂਦਾ ਤੇ ਫਾਇਦਾ ਜਿਹੜਾ ਉਹ hariyana, Rajasthan ਤੇ ਆਪਣਾ delhi ਉਠਾ ਰਿਹਾ। ਪੰਜਾਬ ਨਾਲ ਧੱਕਾ ਵਾ। ਔਰ ਇਹ 1975, 1947 ਤੋਂ ਬਾਅਦ ਸ਼ੁਰੂ ਹੋ ਗਿਆ ਸੀ ਔਰ ਇਹ ਹੁੰਦਾ ਰਹਿਣਾ ਵਾ, ਕਿਉਂਕਿ ਇੱਥੇ ਜਿਹੜੇ sikh ਆ, sikh ਵਸਦੇ ਆ ਤੇ ਸੈਂਟਰ ਸਰਕਾਰ ਜਿਹੜੀ ਆ ਉਹ ਸਿੱਖਾਂ ਨੂੰ ਥੱਲੇ ਲਾਉਣਾ ਚਾਹੁੰਦੀ ਹੈ। ਸਿੱਖਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਹਰ ਤਰੀਕੇ ਨਾਲ ਧਾਰਮਿਕ ਤੌਰ ਤੇ ਵੀ ਥੱਲੇ ਲਾ ਰਹੀ ਹੈ।
ਜਿਹੜਾ ਜਲ ਸੇਫਟੀ ਐਕਟ ਬਣਾਇਆ, ਜਿਸ ਨੂੰ ਲੈ ਕੇ ਕਾਂਗਰਸ ਦੇ ਪ੍ਰਗਟ ਸਿੰਘ ਨੇ ਵੀ ਇਹ ਬਿਆਨ ਦਿੱਤਾ ਕਿ ਜਲ ਸੇਫਟੀ ਐਕਟ ਹੈ ਜਿਹੜਾ, ਉਹਨੂੰ ਰੱਦ ਕੀਤਾ ਜਾਣਾ ਚਾਹੀਦਾ, ਉਹਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਪ੍ਰਸਤਾਵ ਲਿਆਉਣਾ ਚਾਹੀਦਾ ਹੈ। ਉਹ ਐਕਟ ਕੀ ਕਹਿੰਦਾ ਹੈ ਜੀ ਪੰਜਾਬ ਦੇ ਪਾਣੀ ਨੂੰ ਲੈ ਕੇ?
ਉਹ ਐਕਟ ਦੇ ਤਾਂ ਸਾਰਾ ਪੰਗੇ ਪਾਏ। ਪਹਿਲੀ ਗੱਲ ਤਾਂ ਐਕਟ ਬਣਾ ਹੀ ਨਹੀਂ ਸਕਦੀ ਸਰਕਾਰ, ਕੇਂਦਰ ਸਰਕਾਰ, ਰਾਜ ਸਰਕਾਰ ਦਾ ਹੈਗਾ ਵਾ। ਦੂਜਾ ਜਿਹੜਾ ਵਾ ਉਹਨੂੰ ਅਧਿਕਾਰ ਹੀ ਕੋਈ ਨਹੀਂਗਾ ਆਪਣਾ ਭਾਖੜਾ ਮੈਨੇਜਮੈਂਟ ਬੋਰਡ ਨੂੰ ਪਾਣੀ ਵੰਡਣ ਦਾ। ਅਸਲ ਵਿੱਚ ਜਿਹੜੀ ਮਤਲਬ ਪੰਜਾਬ ਦੀ ਵੰਡ ਹੋਈ ਆ, ਉਹਦੇ ਜਿਹੜੇ ਸੈਕਸ਼ਨ 78, 79, 80 ਪਾਏ ਗਏ ਆ, ਉਹ ਸਾਰੀ ਪੁਆੜੇ ਦੀ ਜੜ੍ਹ ਹੈ। ਉਹ ਜਿਹੜੇ ਉਹ ਨਹੀਂ ਸੀ ਪਾਉਣੇ ਚਾਹੀਦੇ, ਉਹਦਾ ਫਾਇਦਾ ਉਠਾ ਕੇ ਇਹ ਜਿਹੜੀ ਕੇਂਦਰ ਸਰਕਾਰ ਹੁਣ ਜਿਹੜੀ ਵਿੱਚ ਇੰਟਰਫੀਅਰਸ ਕਰ ਰਹੀ ਆ ਤੇ ਪੰਜਾਬ ਦਾ ਪਾਣੀ ਲੁੱਟ ਰਹੀ ਆ। 1982 ਦੇ ਵਿੱਚ ਇੰਦਰਾ ਗਾਂਧੀ ਪਾਵਰ ਸੀਗੀ, ਉਹਨੇ ਸਾਨੂੰ ਜਿੱਦਾਂ ਸਾਰੇ ਲੋਕਾਂ ਨੂੰ ਪਤਾ ਵੀ ਕਿੱਦਾਂ ਉਹਨੇ ਦਰਬਾਰਾ ਸਿੰਘ ਨੂੰ ਕਹਿ ਕੇ ਜਿਹੜਾ 1981 79 ਦੇ ਵਿੱਚ ਬਾਦਲ ਸਰਕਾਰ ਵੇਲੇ ਮੁਕੱਦਮਾ ਹੋਇਆ ਸੀ ਹਾਈ ਕੋਰਟ ਵਿੱਚ, ਉਸ ਵੇਲੇ ਸਰਦਾਰ ਸਰਜੀਤ ਸਿੰਘ ਸੰਧਾਵਾਲੀਆ ਚੀਫ ਆਪਣਾ ਹੈਗੇ ਸੀਗੇ ਚੀਫ ਜਸਟਿਸ। ਉਹਨਾਂ ਨੇ ਇਹ ਪਾਣੀ ਜਿਹੜਾ ਵਾ ਆਪਣਾ ਇਹ ਪੰਜਾਬ ਦਾ ਜਿਹੜਾ ਹੈਗਾ ਪਾਣੀ ਦਾ ਮਸਲਾ, ਉਹਨੇ ਉਹ ਮਨਜ਼ੂਰ ਕਰ ਲਿਆ ਕਿ ਇਹ ਚੱਲ ਪਿਆ। ਹੁਣ ਇੰਦਰਾ ਗਾਂਧੀ ਨੂੰ ਪਤਾ ਸੀ ਵੀ ਇਹ ਪੰਜਾਬ ਅਸੀਂ ਹਾਰ ਜਾਣਾ, ਪੰਜਾਬ ਨੇ ਜਿੱਤ ਜਾਣਾ। ਉਹਨੇ ਦਰਬਾਰਾ ਸਿੰਘ ਨੂੰ ਸੱਦਿਆ, ਦਰਬਾਰਾ ਸਿੰਘ ਨੂੰ ਸੱਦ ਕੇ ਉਹ ਜਿਹੜਾ ਕੇਸ ਵਾਪਸ ਕਰਾਇਆ ਔਰ ਉਹਦਾ ਖਜ਼ਾਨਾ ਜਿਹੜਾ ਹੁਣ ਪੰਜਾਬ ਭੁਗਤ ਰਿਹਾ। ਇੱਥੇ ਹੀ ਬਸ ਨਹੀਂ, ਗਿਆਨੀ ਜੈਲ ਸਿੰਘ ਨੇ ਇਹਨਾਂ ਪਾਣੀ SYL ਦੇ ਦਾਰੂ ਚਾਲੂ ਕਰਾਉਣ ਲਈ ਉਸ ਵੇਲੇ ਚਿੱਠੀ ਲਿਖੀ ਔਰ ਪੈਸੇ ਮੰਗੇ, ਜਿਹੜੇ 1 ਕਰੋੜ ਰੁਪਈਆ ਸਰਕਾਰ ਨੇ ਦਿੱਤਾ ਉਹਨਾਂ ਨੂੰ। ਫਿਰ ਬਾਦਲ ਵਾਲੇ ਫੇਰ ਸਪੈਸ਼ਲ ਐਕਟ ਦੇਣ ਉਹਨਾਂ ਨੂੰ ਕਿਹਾ ਗਿਆ ਵੀ ਅਸੀਂ SYL ਨਹਿਰ ਪੁੱਟਣੀ ਆ ਤੇ ਸਾਨੂੰ ਤੁਸੀਂ ਪੈਸੇ ਦਿਓ। ਫਿਰ ਇਹਨਾਂ ਨੇ 1 ਕਰੋੜ ਰੁਪਈਆ ਲਿਆ। ਇਹਦੇ ਵਿੱਚ ਸਾਰੇ ਦੋਸ਼ੀ ਆ।
ਕੋਈ ਵੀ ਨਹੀਂ ਠੀਕ, ਕੋਈ ਵੀ ਪੰਜਾਬ ਦਾ ਹੱਕ ਦੇ ਖੜਾ।
ਜਿਹੜੀ ਪੰਜਾਬ ਦੇ ਪਾਣੀਆਂ ਦੀ ਲੁੱਟ ਖਸੁੱਟ ਹੁੰਦੀ ਰਹੀ ਹੈ, ਇਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਰਹੀਆਂ ਨੇ।
ਸਾਰੇ ਦੁਨੀਆ ਦੋਸ਼ੀ, ਅੱਜ ਵੀ ਦੋਸ਼ੀ। ਫਿਰ 3 ਸਾਲ ਪਹਿਲਾਂ ਬੋਲਦਾ, ਜਦੋਂ ਦਰਿਆ ਇਕੱਠੇ ਕਰਦਾ, ਜਦੋਂ ਕਾਨੂੰਨ ਪਾਸ ਹੋ ਰਿਹਾ ਸੀਗਾ, ਜਿਹੜਾ ਕਿ ਰਾਜ ਆਪਣਾ ਬਿੱਲ ਸਭਾ ਲੋਕ ਸਭਾ ਨੇ ਕਰਤਾ, ਰਾਜ ਸਭਾ 'ਚ ਰਹਿੰਦਾ, ਉਦੋਂ ਵੀ ਇਹ ਸਾਰੇ ਕਾਂਗਰਸੀ MLA, MP, Akali MP ਤੇ ਆਪਣਾ ਰਾਜ ਸਭਾ ਦੇ MP ਸਾਰੇ ਚੁੱਪ ਰਹੇ। ਉਦੋਂ ਬਾਅਦ 2021 ਦੇ ਵਿੱਚ ਫਿਰ ਬਿੱਲ ਆਇਆ, ਜਦੋਂ ਬਿੱਲ ਸੇਫਟੀ ਐਕਟ ਬਣਿਆ, ਉਦੋਂ ਵੀ ਇਹ ਆਪਣਾ ਭਗਵੰਤ ਸਿੰਘ ਮਾਨ ਵੀ ਉੱਥੇ ਮੁੱਖ ਆਪਣਾ ਹੈਗਾ ਸੀ MP, ਉਦੋਂ ਵੀ ਅਕਾਲੀ ਦਲ, ਕਾਂਗਰਸੀ ਤੇ ਸਾਰੇ ਚੁੱਪ ਰਹੇ। ਉਦੋਂ ਕਿਉਂ ਨਹੀਂ ਰੌਲਾ ਪਾਇਆ ਇਹਨਾਂ ਨੇ ਵੀ ਬਿੱਲ ਆਪਣਾ ਇਹ ਨਹੀਂ ਬਣ, ਡੈਮ ਸੇਫਟੀ ਐਕਟ ਨਹੀਂ ਬਣਨਾ ਚਾਹੀਦਾ? ਜਦੋਂ ਡੈਮ ਸੇਫਟੀ ਐਕਟ ਬਣ ਗਿਆ, ਅੱਜ ਉਹਨੂੰ ਲਾਗੂ ਕਰ ਰਹੇ ਆ, ਅੱਜ ਇਹ ਬੋਲ ਰਹੇ, ਤੇ ਉਦੋਂ ਕਿਉਂ ਨਹੀਂ ਬੋਲੇ?
BBMB ਦੇ ਵਿੱਚੋਂ ਜਦੋਂ ਪੰਜਾਬ ਦੀ ਹਿੱਸੇਦਾਰੀ ਖਤਮ ਕੀਤੀ ਗਈ, ਪੰਜਾਬ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਹਮਾਇਤ ਦੇ ਵਿੱਚ ਕੋਈ ਪੈਨਲ ਨਾ ਦਿੱਤਾ ਗਿਆ, ਤੇ ਉਸ ਤੋਂ ਬਾਅਦ ਜਿਹੜਾ ਡਾਇਰੈਕਟਰ ਸੀਗਾ ਉਹਨੂੰ ਵੀ ਬਦਲ ਦਿੱਤਾ ਗਿਆ, ਤੇ ਇਹ ਵੀ ਸਵਾਲ ਹੈ ਕਿ ਉਦੋਂ ਪੰਜਾਬ ਦੀਆਂ ਜਿਹੜੀਆਂ ਬਹੁਤ ਸਾਰੀਆਂ ਧਿਰਾਂ ਉਹ ਕਿਉਂ ਨਹੀਂ ਬੋਲੀਆਂ?
ਉਹੀ ਤਾਂ ਹੈ, ਜਦੋਂ ਲੋੜ ਸੀ ਉਦੋਂ ਬੋਲੇ ਨਹੀਂ, ਹੁਣ ਬੋਲਦੇ ਆ ਆਪਣੇ ਸਿਰਫ ਅੱਖਾਂ ਪੂੰਝਣ ਵਾਲੇ ਲੋਕਾਂ ਦੀਆਂ। ਕਿਉਂਕਿ ਹੁਣ ਜਿਹੜਾ ਉੱਥੇ delhi ਦੇ ਵਿੱਚ aapparty ਸਰਕਾਰ ਦੀ, ਜੇ aapparty ਸਰਕਾਰ ਹੁੰਦੀ ਹੁਣ ਵੀ ਨਹੀਂ ਬੋਲਣਾ ਕਿਸੇ ਨੇ, ਹੁਣ ਵੀ ਚੁੱਪ ਰਹਿਣਾ ਸੀ ਸਾਰਿਆਂ ਨੇ। ਹੁਣ ਵੀ ਇਹ ਸਾਰਾ ਕੁਛ ਰਲ ਮਿਲ ਕੇ ਹੋਏਗਾ। ਕੱਲ੍ਹ ਕਹਿੰਦੇ, ਕੱਲ੍ਹ ਆਪੇ ਕਹਿ ਰਿਹਾ, ਮੁੜ ਕੇ ਕੱਲ੍ਹ ਕਹਿ ਰਹੇ ਸੀ ਵੀ ਉਹ ਜੀ ਸਾਡੇ ਤੋਂ ਸਾਡੀ ਧੌਣ ਤੇ ਗੋਡਾ ਰੱਖ ਕੇ ਪਾਣੀ ਨਹੀਂ ਲੈ ਸਕਦੇ, ਉੱਦਾਂ ਸਾਡੇ ਤੋਂ ਪਾਣੀ ਮੰਗਣ।
ਸਹਿਮਤ ਆ ਫਿਰ ਕਿ ਪੰਜਾਬ ਦਾ ਪਾਣੀ ਲੈ ਲਓ, ਪਰ ਸਮਝੌਤੇ ਨਾ ਲਓ।
ਤੇ ਉੱਦਾਂ ਪਾਣੀ ਸਾਡੇ ਤੋਂ ਮੰਗਣ, ਅਸੀਂ ਦੇ ਦਿਆਂਗੇ, ਪਰ ਅਸੀਂ ਗੋਡਾ ਰੱਖ ਕੇ ਨਹੀਂ ਦੇਣਾ, ਸਾਡੇ ਤੇ ਧੌਣ ਤੇ ਗੋਡਾ ਰੱਖ ਕੇ ਪਾਣੀ ਨਹੀਂ ਲੈ ਸਕਦੇ। ਇੱਕ ਬੰਨੇ ਤੁਸੀਂ ਦੇਣ ਨੂੰ ਤਿਆਰ ਵੀ ਬੈਠੇ ਜੇ, ਇੱਕ ਬੰਨੇ ਕਿਤੇ ਅਸੀਂ ਬੂੰਦ ਨਹੀਂ ਜਾਣ ਦੇਣਾ। ਲੋੜ ਤਾਂ ਉਹਨਾਂ ਨੂੰ 1700 ਕਿਊਸਕ ਦੀ ਸੀ ਤੇ ਇਹਦਾ 4000 ਕਿਊਸਕ ਦੇਣ ਦਾ, ਫਿਰ ਉਹ ਕਿਉਂ ਦੇਣ ਦਾ? 2300 ਕਿਊਸਕ ਵੱਧ ਕਿਉਂ ਦੇਣ ਦਾ?
ਜਿਹੜਾ ਹੁਣ 8500 ਕਿਊਸਕ ਦੀ ਮੰਗ ਕੀਤੀ ਜਾ ਰਹੀ ਹੈ, ਫਿਰ ਇੰਨਾ ਪਾਣੀ ਹਰਿਆਣੇ ਨੇ ਕੀ ਕਰਨਾ ਹੈ?
ਉਹ ਉਹਨਾਂ ਨੇ ਆਪਣੀ ਫਸਲਾਂ ਪਾਲਣੀਆਂ, ਇਹਨਾਂ ਨੂੰ ਕੋਈ ਫਿਕਰ ਨਹੀਂ। 70% ਪਾਣੀ ਪੰਜਾਬ ਦਾ hariyana, ਰਾਜਸਥਾਨ ਤੇ ਹਿਮਾਚਲ ਵਰਤ, ਆਪਣਾ delhi ਵਰਤ ਰਿਹਾ, ਔਰ ਇਹ ਸਿਰਫ ਲੋਕਾਂ ਨੂੰ ਵਿਖਾਵਾ ਕਰ ਰਹੇ ਆ ਆਪੋ ਆਪਣਾ ਗੱਦੀ ਬਚਾਉਣ ਵਾਸਤੇ।
ਬਖਸ਼ੀਸ਼ ਸਿੰਘ ਜੀ, ਇੱਕ ਇਹ ਵੀ ਦਲੀਲ ਜਿਹੜਾ ਪੰਜਾਬ ਪ੍ਰਸਤ ਧਿਰਾਂ ਦੇ ਵੱਲੋਂ ਜਾਂ ਜਿਹੜੇ ਆਪਣੇ ਆਪ ਦੇ ਵਿੱਚ ਪੰਜਾਬ ਦੇ ਚਿੰਤਕ ਨੇ ਉਹਨਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ ਕਿ ਜਿਹੜਾ ਭਾਰਤ ਦੇ ਵਿੱਚ ਵੱਖ-ਵੱਖ ਖਿੱਤੇ ਨੇ, ਵੱਖ-ਵੱਖ ਸੂਬੇ ਨੇ, ਕੋਈ ਕੋਲਾ ਬਣਾ ਰਿਹਾ ਹੈ, ਕੋਈ ਪੱਥਰ ਬਣਾ ਰਿਹਾ ਹੈ, ਤੇ ਇਸੇ ਨੂੰ ਲੈ ਕੇ ਜਦੋਂ ਉਹਨਾਂ ਦੇ ਸਰੋਤਾਂ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਤਾਂ ਦੂਜੇ ਸੂਬਿਆਂ ਨੂੰ ਮੁੱਲ ਵੇਚਿਆ ਜਾਂਦਾ ਹੈ, ਉਹਦੀ ਕੀਮਤ ਲਈ ਜਾਂਦੀ ਹੈ, ਪਰ ਦੁਨੀਆ ਦੇ ਵਿੱਚ ਪੰਜਾਬ ਹੀ ਅਜਿਹਾ ਸੂਬਾ ਕਿਉਂ ਕਿ ਜਿਹਦਾ ਪਾਣੀ ਵੀ ਲਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ਿਆਦਤੀ ਵੀ ਕੀਤੀ ਜਾ ਰਹੀ ਹੈ।
ਹਰ ਦੇਸ਼ ਨੂੰ, ਹਰ ਰਾਜ ਨੂੰ ਕੁਦਰਤ ਨੇ ਕੁਛ ਨਾ ਕੁਛ ਦਿੱਤੇ ਹੋਏ ਆ ਖਣਿਜ ਪਦਾਰਥ, ਜਿਹੜੇ ਉਹ ਆਪਣੇ ਵੇਚ ਕੇ ਤਾਂ ਆਪਣੀ ਆਮਦਨ ਵਧਾਉਂਦਾ।
ਹੁਣ ਕੱਲ੍ਹ ਮੈਂ ਨਾਇਬ ਸਿੰਘ ਸੈਣੀ ਦਾ ਇੱਕ ਬਿਆਨ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਕਹਿੰਦਾ ਜੀ ਪਾਣੀ ਕੁਦਰਤੀ ਹੈ ਚੀਜ਼ ਹੈ, ਇਸ ਕਰਕੇ ਇਹਦੇ ਤੇ ਕਿਸੇ ਦਾ ਅਧਿਕਾਰ ਨਹੀਂ। ਤੇ ਜੇ ਕੁਦਰਤੀ ਚੀਜ਼ ਹੈ ਤਾਂ ਪੱਥਰ ਵੀ ਤਾਂ ਕੁਦਰਤੀ ਚੀਜ਼ ਹੈ। ਰਾਜਸਥਾਨ ਦਾ ਉਹਦਾ ਅਧਿਕਾਰ ਕਿੱਦਾਂ? ਉਹ ਵੀ ਵੰਡੇ ਫ੍ਰੀ। ਲੋਹੇ ਦਾ ਆਪਣਾ ਝਾਰਖੰਡ ਦੂਜੀਆਂ ਸਟੇਟਾਂ ਲੋਹਾ ਨਿਕਲਦਾ, ਉਹਨਾਂ ਦਾ ਤੇ ਅਧਿਕਾਰ ਕਿੱਦਾਂ? ਉਹ ਵੀ ਫ੍ਰੀ ਵੰਡਣ। ਸੋਨਾ ਜਿੱਥੇ ਦਾ ਉਹ ਵੀ ਫ੍ਰੀ ਵੰਡਣ। ਫਿਰ ਉਹ ਕਿਉਂ ਨਹੀਂ, ਫਿਰ ਪਾਣੀ ਕਿਉਂ ਫ੍ਰੀ? ਪਾਣੀ ਦਾ ਅਧਿਕਾਰ ਫ੍ਰੀ ਹੈ ਉੱਥੇ ਹੈ, ਪਰ ਜਿਹੜੀਆਂ ਦੂਜੀਆਂ ਉਹਦੇ ਤੇ ਅਸੀਂ ਪੈਸੇ ਵੱਢਾਂਗੇ। ਸਿਰਫ ਪੰਜਾਬ ਨਾਲ ਨਿਆਂ ਕਰਨ ਵਾਸਤੇ, ਪੰਜਾਬ ਨਾਲ ਧੱਕਾ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਪੰਜਾਬ ਦਾ ਪਾਣੀ ਨਹੀਂ ਖੋਹਿਆ, ਪੰਜਾਬ ਦਾ ਜਿਹੜਾ ਹਿੱਸਾ ਵਾ ਇੰਪਲਾਈ ਦਾ, ਠੀਕ ਆਪਣਾ ਉੱਥੇ BhakraDam ਤੇ ਉਹਦੇ 'ਚ 60% ਮੁਲਾਜ਼ਮ ਜਿਹੜੇ ਉਹ ਪੰਜਾਬ ਦੇ ਹੋਣੇ ਚਾਹੀਦੇ ਆ।
60-40 ਦਾ ਅਨੁਪਾਤ ਸੀਗਾ।
60%, ਪਰ ਉੱਥੇ ਕਿੰਨੇ ਮੁਲਾਜ਼ਮ ਹੈ ਹੀ ਨਹੀਂ। ਕਿਉਂ? ਕਿਉਂਕਿ ਪੰਜਾਬ ਸਰਕਾਰ ਨੇ ਭੇਜੇ ਹੀ ਨਹੀਂ ਕਦੇ। ਪੰਜਾਬ ਸਰਕਾਰ ਮਸਲਾ ਨਹੀਂ ਉਠਾਇਆ। ਕੌਣ ਉੱਥੇ ਗੱਲ ਕਰੂਗਾ ਇਹਨਾਂ ਦੇ? ਉਹਨਾਂ ਗੱਲ ਜਦੋਂ ਇਹਨਾਂ ਦੇ ਡਾਇਰੈਕਟਰ ਢਾਏ ਗਏ ਸੀ, ਕਿਉਂ ਨਹੀਂ ਰੌਲਾ ਪਾਇਆ ਇਹਨਾਂ ਨੇ, ਭਗਵੰਤ ਮਾਨ ਦੀ ਸਰਕਾਰ ਨੇ? ਸਰਕਾਰ ਤੇ ਇਹਨਾਂ ਦੀ ਸੀ, ਕੀ 22 ਚ ਬਣ ਗਈ ਸੀਗੀ, ਕਿਉਂ ਨਹੀਂ ਰੌਲਾ ਪਾਇਆ ਅਜੇ ਤੱਕ? 3 ਸਾਲ ਚੁੱਪ ਕਿਉਂ ਕੀਤਾ ਰਿਹਾ? ਇੱਥੇ ਹੀ ਬਸ ਨਹੀਂ, ਪੰਜਾਬ ਵਿੱਚ ਆਪਣਾ ਚੰਡੀਗੜ੍ਹ ਦੇ ਵਿੱਚ ਇੰਪਲਾਈ ਦਾ 60-40 ਦਾ ਕੋਟਾ ਵਾ, ਔਰ ਅੱਜ ਕਿੰਨੇ ਪੰਜਾਬ ਦੇ ਮੁਲਾਜ਼ਮ ਉੱਥੇ ਡੈਪੂਟੇਸ਼ਨ ਤੇ ਆ? ਪਹਿਲਾਂ ਉਹਨਾਂ ਨੇ ਚੰਡੀਗੜ੍ਹ ਖੋਹਿਆ, ਹੁਣ ਉਹ ਪਾਣੀ ਖੋਹਣਗੇ ਔਰ ਖੋਹ ਰਹੇ ਆ। ਇਸ ਕਰਕੇ ਸਾਰੇ ਅੱਖਾਂ ਪੂੰਝ ਰਹੇ ਆ, ਸਿਰਫ ਆਪਣੀਆਂ ਗੱਦੀਆਂ ਬਚਾਉਣ ਵਾਸਤੇ, ਲੋਕਾਂ ਨੂੰ ਵਿਖਾਵਾ ਕਰਨ ਵਾਸਤੇ ਹੈ। ਤਾਂ ਕਿਉਂ ਇਹ ਕਿਉਂ ਹੋ ਰਿਹਾ? ਕਿਉਂਕਿ delhi ਸਰਕਾਰ, ਪੰਜਾਬ ਸਰਕਾਰ ਦੀ ਸਰਕਾਰ delhi 'ਚ ਵੀ ਹਾਰ ਗਈ ਔਰ ਪੰਜਾਬ ਵਿੱਚ ਫੇਲ ਹੋ ਗਈ। ਜਦੋਂ ਉਹਨਾਂ ਦੇਖਿਆ ਵੀ ਹੁਣ ਪੰਜਾਬ 'ਚ ਅਸੀਂ ਫੇਲ ਹੋ ਰਹੇ ਹਾਂ, ਹੁਣ ਸਾਡੇ ਕੋਲ ਕੋਈ ਚਾਂਸ ਨਹੀਂ ਰਿਹਾ ਦੁਬਾਰਾ ਸਰਕਾਰ ਬਣਾਉਣ ਦਾ, ਤਾਂ ਹੁਣ ਇਹਨਾਂ ਨੇ ਇੱਕ ਨਸ਼ਾ ਕੱਢ ਲਿਆ, ਇੱਕ ਪਾਣੀ ਕੱਢ ਲਿਆ, ਤਾਂ ਕਿ ਜਿੱਦਾਂ ਉਹ ਆਪਣਾ ਅਸੀਂ ਉਦੋਂ ਇਹਨੇ ਆਪਣਾ ਐਕਟ ਪਾਸ ਕਰਕੇ ਅਮਰਿੰਦਰ ਸਿੰਘ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਬਣ ਗਿਆ ਸੀ। ਇਹਨਾਂ ਕਿਹਾ ਵੀ ਹੁਣ ਅਸੀਂ ਵੀ ਪਾਣੀਆਂ ਦੇ ਰਾਖੇ ਕਹਾਈਏ। ਹੁਣ ਥੋੜ੍ਹੇ ਦਿਨਾਂ ਤੁਸੀਂ ਇੱਥੇ ਬੋਰਡ ਲੱਗੇ ਦੇਖੋਗੇ ਸੜਕਾਂ ਤੇ, ਜਿੱਥੇ ਲਿਖਿਆ ਜਾਊਗਾ ਵੀ ਪਾਣੀਆਂ ਦਾ ਰਾਖਾ ਭਗਵੰਤ ਸਿੰਘ ਮਾਨ। ਸਾਰੇ ਡਰਾਮੇ ਕਰ ਰਹੇ ਆ ਉਹ। ਤੁਸੀਂ ਪੰਜਾਬ 'ਚ ਤੁਸੀਂ ਉੱਥੇ ਇੰਪਲਾਈ ਦਾ ਪੂਰੀ ਭਰਤੀ ਕਰਕੇ ਦੇ ਨਹੀਂ ਸਕੇ ਜਿਹੜੇ ਤੁਹਾਡੇ ਰਾਖੀ ਦਾ ਕਰਦੇ। ਤੁਹਾਡਾ ਆਕਾਸ਼ਦੀਪ ਸਿੰਘ ਸਾਰੀ ਉਹਨਾਂ ਰਾਤ ਨੂੰ 12 ਵਜੇ ਉਹ ਬਦਲ ਕੇ ਪਾਸੇ ਮਾਰਿਆ ਹੈ। ਜੇ ਤੁਹਾਡੇ ਇੰਪਲਾਈ ਉੱਥੇ ਦੇ, ਤੁਹਾਡੇ ਸਾਰਾ 60% ਮੁਲਾਜ਼ਮ ਤੁਹਾਡੇ ਹੁੰਦੇ, ਅੱਜ ਤੁਹਾਡਾ ਧੱਕਾ ਤਾਂ ਨਾ ਹੁੰਦਾ। ਜੇ 60% ਮੁਲਾਜ਼ਮ ਚੰਡੀਗੜ੍ਹ ਦੇ ਵਿੱਚ ਹੁੰਦੇ ਡੈਪੂਟੇਸ਼ਨ ਤੇ, ਅੱਜ ਪੰਜਾਬੀ ਦਾ ਹਾਲ ਨਾ ਇੱਥੇ ਚੰਡੀਗੜ੍ਹ 'ਚ ਹੁੰਦਾ। ਅੱਜ ਪੰਜਾਬ ਚੰਡੀਗੜ੍ਹ ਦੇ ਵਿੱਚ 40,000 ਮੁਲਾਜ਼ਮ ਹੈ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ। ਔਰ ਕਿਹਦੀ ਗੱਲ ਕਰਦੇ ਆ? ਸਿਰਫ ਦਿਖਾਵੇ ਕਰ ਰਹੇ ਆ, ਕੋਈ ਪੰਜਾਬ ਦੇ ਹੱਕ ਲਈ ਨਹੀਂ ਖੜ ਰਿਹਾ, ਨਾ ਕੋਈ ਖੜੂਗਾ। ਜਿਹੜਾ ਖੜੂਗਾ, ਜਿਹੜਾ ਗੱਲ ਕਰੂਗਾ, ਜਾਂ ਉਹ ਜੇਲ੍ਹ 'ਚ ਜਾਊਗਾ ਜਾਂ ਉਹਨੂੰ ਗੋਲੀ ਮਾਰਤੀ ਜਾਊ।
ਸਾਰੀਆਂ ਪਾਰਟੀਆਂ ਦੇ ਵੱਡੇ ਵੱਡੇ ਬਿਆਨ ਦੇਣ ਤੋਂ ਬਾਅਦ, ਉਹਨਾਂ ਦੇ ਇਕੱਠੇ ਹੋਣ ਤੋਂ ਬਾਅਦ ਲੱਗਦਾ ਕਿ ਜਿਹੜਾ ਪੰਜਾਬ ਦਾ ਪਾਣੀ ਆ ਖੋਹਣ ਤੋਂ ਬਚਾਇਆ ਜਾ ਸਕਦਾ ਆ?
ਆ ਪਰਸੋਂ ਹੀ ਆਪਣਾ ਲੱਗ ਜਾਣਾ, ਆਪਣਾ ਪਰਸੋਂ ਪਤਾ ਲੱਗਣਾ ਸੈਸ਼ਨ 'ਚ ਕੀ ਕਰਦੇ ਆ। ਪਰਸੋਂ ਸੈਸ਼ਨ ਸੱਦਿਆ ਹੀ ਆ ਨਾ,
ਸੈਸ਼ਨ 'ਚ ਹੋ ਸਕਦਾ ਮਤਾ ਪੈ ਜੇ।
ਉਹੀ ਨਾ, ਪਰਸੋਂ ਹੀ ਪਤਾ ਲੱਗ ਜੂ ਕੀ ਕਰਦੇ ਆ ਇਹ, ਕਿੰਨਾ ਕਿੰਨਾ ਕੁ ਜ਼ੋਰ ਲਾਉਂਦੇ ਆ। ਤੋਂ ਪਹਿਲਾਂ ਦੋ ਸੈਸ਼ਨ ਆਪਣਾ ਕਾਂਗਰਸ ਵੇਲੇ ਤੇ ਬਾਦਲ ਵੇਲੇ ਵੀ ਹੋ ਚੁੱਕੇ ਆ। ਉਦੋਂ ਬੜੇ ਨਾ ਲੰਮੇ ਚੌੜੇ ਮਤੇ ਪਾਸ ਕੀਤੇ ਸੀ। ਕਿਸੇ ਮਤੇ ਦਾ ਕੀ ਹੋਇਆ ਜੀ? ਕਿਸੇ ਮਤੇ 'ਚ ਕੋਈ ਨਿਕਲਿਆ? ਕੋਈ ਕੋਈ ਮਤਾ ਲਾਗੂ ਕੀਤਾ?
ਮਤੇ ਪਾਸ ਕਰਨ
ਇਸੇ ਮਤੇ ਪਾਸ ਤੱਕ ਰਹਿ ਜਾਣਾ, ਲਾਗੂ ਕੁਛ ਨਹੀਂ ਹੋਣਾ। ਇਹ
ਮਤੇ ਪਾਸ ਕੀਤੇ ਹੋਏ ਅਹਿਮੀਅਤ ਰੱਖਦੇ ਆ?
ਮਤੇ ਹੀ ਮਾਸ ਰਹਿ ਜਾਂਦੇ ਆ ਨਾ,
ਅਹਿਮੀਅਤ ਨਹੀਂ।
ਕੋਈ ਉਹਨੂੰ ਫਾਲੋ ਕਰੇ ਤਾਂ ਅਹਿਮੀਅਤ ਬਣੇ, ਜੋ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰੇ ਤੇ ਬਸ ਮਤਾ ਪਾਸ ਕੀਤਾ, ਸਾਡੀ ਡਿਊਟੀ ਖਤਮ। ਫਿਰ ਬਾਦਲ ਵੀ ਕਰ ਚੁੱਕਾ ਮਤਾ ਪਾਸ, ਫਿਰ ਕੈਪਟਨ ਅਮਰਿੰਦਰ ਵੀ ਮਤਾ ਪਾਸ ਕਰ ਚੁੱਕਾ, ਅਸੀਂ ਪਾਣੀ ਦੀ ਬੂੰਦ ਨਹੀਂ ਦੇਵਾਂਗੇ। ਤੇ ਪਾਣੀ ਤਾਂ ਤੁਸੀਂ ਦੇ ਰਹੇ ਜੇ, ਉਹਨੂੰ 1700 ਲੋੜ ਹੈ, ਤੁਸੀਂ 4000 ਦੇ ਰਹੇ ਜੇ। ਔਰ ਪਿਛਲੇ 3 ਸਾਲਾਂ ਕਿਤੇ 9000 ਰੋਕੀ ਉਸ ਕੇ ਜਾਂਦਾ ਰਿਹਾ। ਇਹ ਤਾਂ ਹੁਣ ਉਹਨਾਂ ਨੇ ਲਿਖਤੀ ਦੇਤਾ, ਲਿਖਤੀ ਲਿਆਉਣ 'ਚ ਉਹਨਾਂ ਨੂੰ ਬਹਾਨਾ ਮਿਲ ਗਿਆ ਤੇ ਉਹਨਾਂ ਨੂੰ ਰੌਲਾ ਪਾ ਕੇ ਬਹਿ ਗਏ ਬਸ।
ਜਿੰਨੀ ਡਿਮਾਂਡ ਕੀਤੀ ਗਈ ਹੈ, ਜਿੰਨੇ ਹਜ਼ਾਰ ਕਿਊਸਕ ਦੀ, ਇੰਨਾ ਹੀ ਦਿੱਤਾ ਜਾਊ ਜਾਂ ਇਸ ਤੋਂ ਬਾਅਦ ਹੋਰ ਵੀ ਕਈ ਕਿਊਸਕ ਦੀ ਮੰਗ ਕੀਤੀ ਜਾ ਸਕਦੀ ਆ?
ਅੱਗੇ ਸਾਰਾ ਚੁੱਪਚਾਪ ਹੁੰਦਾ ਸੀ,
ਹਾਂ
ਪਾਣੀ ਅੱਗੇ ਵੀ ਜਾਂਦਾ ਸੀਗਾ, ਅੱਗੇ ਕਦੀ ਲਿਖਤੀ ਲੁਖਤੀ 'ਚ ਨਹੀਂ ਆਇਆ, ਚੁੱਪਚਾਪ ਹੋਈ ਜਾਂਦਾ ਸੀ, ਜਿੰਨਾ ਮੰਗਿਆ ਦਿੱਤੀ ਜਾਓ।
ਜੀ।
ਹੁਣ ਐਤਕੀ ਬਹਾਨਾ ਬਣ ਗਿਆ, ਉਹਨਾਂ ਇੱਕ ਲਿਖਤੀ ਭੇਜਤਾ, ਇਹਨਾਂ ਕੋਲ ਸਬੂਤ ਹੋ ਗਿਆ, ਬਸ ਇੰਨਾ ਫਰਕ ਹੈ।
ਹੂੰ
ਤੇ ਇਸ ਕਰਕੇ ਕੋਈ ਬਹੁਤਾ ਸਾਨੂੰ ਮੈਨੂੰ ਨਹੀਂ ਆਸ ਕੋਈ ਸਾਡੇ ਪੰਜਾਬ ਦੇ ਹੱਕ 'ਚ ਕੋਈ ਖੜੇਗਾ ਹੈਂ।
ਹੂੰ ਬਿਲਕੁਲ
ਇਹ 'ਚ ਜ਼ਿਆਦਾ ਜਿਹੜਾ ਵਿਖਾਵਾ, ਤੇ ਹੁਣ 15 5 ਤਰੀਕ ਨੂੰ ਪਤਾ ਲੱਗ ਹੀ ਜਾਣਾ ਵੀ ਕੀ ਹੁੰਦਾ।
ਬਿਲਕੁਲ।
ਜਿੱਥੇ ਮੈਂ ਕਹਿੰਦਾ ਵੀ ਜੇ ਪਾਣੀ ਦਾ ਮਸਲਾ ਉਠਾਉਂਦਾ, ਨਾਲ ਚੰਡੀਗੜ੍ਹ ਦਾ ਵੀ ਉਠਾਉਣ,
ਹੂੰ
ਚੰਡੀਗੜ੍ਹ ਦਾ ਵੀ ਉਠਾਉਣ, ਚੰਡੀਗੜ੍ਹ ਦੇ ਪੰਜਾਬੀ ਜਾਂ ਬੋਲਦੇ ਇਲਾਕੇ ਦਾ ਵੀ ਉਠਾਉਣ।
ਹੂੰ
ਘੱਟ ਤੋਂ ਘੱਟ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਤਾਂ ਮਿਲ ਜੇ, ਪੰਜਾਬ ਦੀ ਰਾਜਧਾਨੀ ਕੋਈ ਨਹੀਂ, ਉਹਦਾ ਮੱਥਾ ਟਾਉਣਾ, ਉਹਦਾ ਮਤਾ ਪਾਸ ਕਰੇ ਕਰਨ।
ਚੌਟਾਲਿਆਂ ਦੇ ਨਾਲ ਬਾਦਲਾਂ ਦੀ ਪੂਰੀ ਨੇੜਤਾ ਰਹੀ, ਇਹ ਵੀ ਕਿਹਾ ਜਾਂਦਾ ਕਿ ਰਿਸ਼ਤੇਦਾਰੀ ਹੈ, ਤੇ ਅਭੇ ਚੌਟਾਲਾ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਰਸਤੇ ਬੰਦ ਕਰਾਂਗੇ ਜੇ ਪਾਣੀ ਨਹੀਂ ਦਿੰਦੇ ਸਾਨੂੰ ਤੇ।
ਉਹੀ ਤਾਂ ਉਹਨੇ ਨਹੀਂ ਇੱਥੇ ਨਹੀਂ, ਇੱਥੋਂ ਤੱਕ ਨਹੀਂ ਰਿਹਾ ਚੌਟਾਲਾ, ਰਸਤਾ ਰੋਕਣ ਤੱਕ ਨਹੀਂ ਰਿਹਾ।
ਹੂੰ ਹੂੰ
ਉਹਨੇ ਤੇ ਕਿਹਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ ਇਹ।
ਹਾਂ
ਅੱਜ ਉਹ ਲੱਤਾਂ ਨਾਲ ਮਨਾਉਣਾ ਚਾਹੁੰਦਾ, ਅੱਜ ਉਹ ਅਜੇ ਚੌਟਾਲਾ ਜਿਹੜਾ ਇਹਨਾਂ ਦਾ ਖਾਸ ਹੈ, ਅੱਜ ਉਹ ਕਹਿੰਦਾ ਵੀ लातों के भूत बातों से नहीं मानते। ਅੱਜ ਕਹਿੰਦਾ ਪੰਜਾਬ ਸਰਕਾਰ ਦੇ ਪੰਜਾਬ ਦੇ ਲੋਕ ਗੱਲਾਂ ਨਾਲ ਮੰਨਣ ਵਾਲੇ, ਛਿੱਤਰ ਨਾਲ ਮੰਨਣਗੇ। ਅੱਜ ਉਹ ਪੰਜਾਬ ਨੂੰ ਚੈਲੰਜ ਕਰ ਰਿਹਾ ਔਰ ਕੋਈ ਨਹੀਂ ਬੋਲਿਆ। ਇਸ ਕਰਕੇ ਵੇਖੋ ਤੇਲ ਵੇਖੋ, ਤੇਲ ਦੀ ਧਾਰ ਵੇਖੋ। ਮੈਂ ਤਾਂ ਇਹੀ ਕਹੂੰਗਾ।
ਬਿਲਕੁਲ। BBMB ਦੇ ਮੁੱਦੇ ਦੇ ਉੱਪਰ ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਕੀਤੀ ਹੋਈ ਰਾਜਨੀਤੀ ਤੇ ਦੂਜੇ ਪਾਸੇ ਕਈ ਹਜ਼ਾਰ ਕਿਊਸਕ ਪਾਣੀ ਦੀ ਜਿਹੜੀ ਲੁੱਟ ਹੁੰਦੀ ਨਜ਼ਰ ਆ ਰਹੀ ਹੈ, ਇਸੇ ਨੂੰ ਲੈ ਕੇ ਪੰਜਾਬ ਪੱਖੀ ਧਿਰਾਂ ਦੇ ਵੱਲੋਂ, ਪੰਜਾਬ ਦੇ ਚਿੰਤਕਾਂ ਦੇ ਵੱਲੋਂ ਆਵਾਜ਼ ਵੀ ਬੁਲੰਦ ਕੀਤੀ ਜਾ ਰਹੀ ਆ। ਦੇਖਣਾ ਹੋਵੇਗਾ ਕਿ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ, ਹਰਿਆਣੇ ਦੀ ਸਿਆਸਤ ਦੇ ਵਿੱਚ ਗਰਮਾਇਆ ਹੋਇਆ ਇਹ ਇੱਕ ਨਵਾਂ ਵਿਸ਼ਾ ਕਿਹੜੇ ਪਾਸੇ ਕਿਹੜਾ ਰੂਪ ਲੈ ਕੇ ਜਾਂਦਾ ਏ, ਇਹ ਵੀ ਕਾਬਲੇ ਗੌਰ ਰਹੇਗਾ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਆਪਣੀ ਰਾਏ ਰੱਖਦੇ ਰਹੋ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।